ਸਾਨੂੰ ਅੱਧਾ ਕੁ ਘੰਟਾ ਪਹਿਲਾਂ ਇਤਲਾਹ ਮਿਲੀ ਸੀਗੀ ਵੀ ਦੋ ਨੌਜਵਾਨ ਸੀਗੇ, ਪੇਂਟ ਕਰਦੇ ਸੀਗੇ ਤੇ ਪੁਰਾਣਾ ਈਡੀ ਦਾ ਦਫ਼ਤਰ ਹੈਗਾ ਆ, ਥੱਲੇ ਪੀਐਨਬੀ ਬੈਂਕ ਆ, ਉੱਪਰ ਪੇਂਟ ਕਰਦੇ ਕਿਤੇ ਥੱਲੇ ਡਿੱਗ ਪਏ ਆ। ਉਹਨਾਂ ਦੇ ਸਿਰ 'ਚ ਹੋਰ ਸੱਟਾਂ ਲੱਗਣ ਕਰਕੇ ਡੈਥ ਹੋ ਗਈ ਸੀ। ਨਾਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਬਰੋਡ ਡੈਡ ਦੱਸਿਆ ਤੇ ਸਿਵਲ ਹਸਪੀਟਲ ਡੈੱਡ ਬੋਡੀਆਂ ਪਹੁੰਚਾਤੀਆਂ।
ਕਿੰਨੇ ਬੰਦੇ ਦੀ ਡੈਥ ਹੋਈ ਹੈ?
ਕੁਝ ਕਾਰਨ ਪਤਾ ਲੱਗਾ ਸਰ, ਕਿੱਦਾਂ ਹੋਇਆ?
ਇਹਦਾ ਕਾਰਨ ਹਜੇ ਵੈਰੀਫਾਈ ਕਰਕੇ ਵੀ ਹਾਂ ਵੀ ਕਿਸ ਤਰ੍ਹਾਂ ਹੋਇਆ, ਕਿਉਂ ਹੋ- ਹੋਇਆ, ਇਹ ਸਾਰਾ ਉਹਨਾਂ ਦੇ ਬਿਲਡਿੰਗ ਦੇ ਮਾਲਕ ਤੇ ਠੇਕੇਦਾਰ ਨੂੰ ਤੇ ਇਹਨਾਂ ਨੂੰ ਪਤਾ ਕਰਕੇ ਜੋ ਵੀ ਗੱਲ ਸਾਹਮਣੇ ਆਊਗੀ, ਉਹਦੇ ਅਨੁਸਾਰ ਕਾਰਵਾਈ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ?
ਦੋ ਬੰਦਿਆਂ ਦੀ ਜੀ।
ਕੋਈ ਉਹਦੇ ਬੰਦੇ
ਦੋ ਬੰਦਿਆਂ ਦਾ ਨਾਮ ਕੀ ਉਹਨਾਂ ਦੇ?
ਨਹੀਂ, ਹਜੇ ਉਹਨਾਂ ਦਾ ਨਾਂ ਨਹੀਂ ਪਤਾ ਲੱਗਾ।
ਬੰਦੇ ਪੰਜਾਬੀ ਨੇ ਕਿ ਪ੍ਰਵਾਸੀ ਨੇ ਤੇ ਉਮਰ ਕਿੰਨੀ ਕੁ ਦੇ
ਸਾਰਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਹੈ ਕਿਉਂਕਿ ਉਹ ਦੂਸਰਾ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾ ਰਿਹਾ ਹੈ। ਉਹਨਾਂ ਦੇ ਠੇਕੇਦਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨੰਬਰ ਮਿਲ ਗਿਆ।
ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਗਏ ਸੀ?
ਜਿਵੇਂ ਕਿਉਂਕਿ
ਬੰਦੇ ਛੇ ਮੰਜ਼ਿਲ ਤੇ
ਉਹ ਸਾਰਾ
ਐਡੀ ਉੱਚੀ ਤੋਂ
ਕੰਮ ਚੱਲ ਰਿਹਾ ਸੀ, ਕਿੰਨੀ ਹਾਈਟ ਤੇ ਚੱਲ ਰਿਹਾ ਸੀ ਕੰਮ?
ਕੁਛ ਹੈ ਲੱਗਿਆ ਹਾਲੇ ਤਾਂ ਇਨਫੋਰਮੇਸ਼ਨ ਮਿਲੀ ਕਿ ਆਪਣੇ ਸਿਕਿਉਰਿਟੀ ਮੈਜ਼ਰ ਪੂਰੇ ਲਏ ਸੀ, ਕਿਉਂਕਿ ਇੰਨੀ ਉੱਚੀ ਹਾਈਟ ਤੇ ਆਪਣੇ ਕੰਮ ਕਰ।
ਇਸ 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 ਚੀਜ਼ ਬਾਰੇ ਸਾਰੀ ਸਾਰੇ ਐਨਾਲਿਸਿਸ ਕੀਤਾ ਜਾ ਰਿਹਾ ਹੈ।
ਤੇ ਕੰਮ ਠੇਕੇ ਤੇ ਚੱਲ ਰਿਹਾ ਸੀ ਜਾਂ ਬੈਂਕ ਵੱਲੋਂ ਇੰਡੀਵਿਜੂਅਲ ਤੌਰ ਤੇ ਲਿਆਂਦਾ ਗਿਆ ਸੀ?
ਸਾਰੇ ਇਹਦੇ ਬਾਰੇ ਸਾਰਾ ਵੈਰੀਫਾਈ ਹਜੇ ਕੀਤਾ ਜਾ ਰਿਹਾ।